ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਆਪਾਂ ਅਕਸਰ ਗੱਲਬਾਤ ਕਰਦੇ ਹਾਂ ਵੀ ਜਿਹੜਾ ਪੰਜਾਬ ਦਾ ਵਾਤਾਵਰਨ ਆ, ਪੰਜਾਬ ਦੇ ਰੁੱਖ ਨੇ, ਇੱਥੇ ਦੀ ਮਿੱਟੀ ਹੈ, ਇਹਨੂੰ ਬਚਾਉਣ ਲਈ ਜਿੰਨੇ ਆਪਣੇ ਬਾਹਰ ਰਹਿੰਦੇ ਦੋਸਤ ਵੀਰ ਨੇ ਉਹ ਜ਼ਿਆਦਾ ਚਿੰਤਤ ਰਹਿੰਦੇ ਨੇ। ਅਤੇ ਜਦੋਂ ਵੀ ਕੋਈ ਬਾਹਰੋਂ ਮਿਲਣ ਆਉਂਦਾ, ਉਹ ਤਕਰੀਬਨ ਪੰਜਾਬ ਵਾਲੇ ਘੱਟ ਹੁੰਦੇ ਨੇ, ਕੋਈ ਕੇਨੇਡਾ ਤੋਂ, ਆਸਟ੍ਰੇਲੀਆ ਤੋਂ ਜਾਂ ਦੂਜੇ ਵੱਡੇ ਕੰਟਰੀਆਂ ਤੋਂ ਆਉਂਦੇ ਨੇ, ਤਾਂ ਉਹ ਉਹਨਾਂ ਨੂੰ ਪਤਾ ਵੀ ਜਿਹੜਾ ਭੋਜਨ ਹੈ ਸਾਡੀ ਸਿਹਤ ਲਈ, ਸਾਡੇ ਸਰੀਰ ਲਈ ਕਿੰਨਾ ਜ਼ਰੂਰੀ ਆ, ਸਾਡੇ ਵਾਤਾਵਰਨ ਲਈ ਸਾਡੀ ਹਵਾ ਕਿੰਨੀ ਜ਼ਰੂਰੀ ਆ। ਸੋ ਆਪਣੇ ਕੋਲ ਬਾਈ ਜੀ ਆਏ ਨੇ, ਇਹ ਕੇਨੇਡਾ ਤੋਂ ਨੇ, ਅਤੇ ਆਪਣੇ ਬਾਰੇ ਦੱਸਿਓ ਆਪਣੇ ਦੋਸਤਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਮੇਰਾ ਨਾਂ ਕਮਲਜੀਤ ਸਿੰਘ ਆ। ਮੈਂ ਅਸੀਂ ਉੱਥੇ ਰਹਿੰਦੇ ਹਾਂ ਟੋਰਾਂਟੋ, ਇਹਦਾ ਸਰਾਜ ਆ। ਤੇ ਅਸੀਂ ਥੋੜ੍ਹਾ ਬਹੁਤਾ ਚਿੰਤਤ ਹਾਂ ਜਿਵੇਂ ਫੂਡ ਦੇ ਮਾਮਲੇ 'ਚ। ਫੂਡ ਦਾ ਹਿਸਾਬ ਇਹ ਹੋ ਗਿਆ, ਜਿਵੇਂ ਤੁਹਾਡੀ ਗੱਡੀ ਦਾ ਤੇਲ ਪਾਣੀ ਆ, ਉਹ ਮਕੈਨਿਕ ਦੇ ਹੱਥ 'ਚ ਹੋਵੇ ਤੇ ਆਪਾਂ ਕਹਾਂਗੇ ਯਾਰ ਇਹਨੂੰ ਇਹਦਾ ਬੈਨੀਫਿਟ ਆ, ਇਹੀ ਖਰਾਬ ਕਰਦਾ ਕਿ ਨਹੀਂ, ਤੇਲ ਪਾਣੀ ਮਾੜਾ ਪਾਉਂਦਾ।
ਹੂੰ, ਸਹੀ ਗੱਲ ਹੈ।
ਉਹੀ ਉਹੀ ਕੰਮ ਹੋਇਆ ਹੋਇਆ ਵੀ ਕਿਸੇ ਹੋਰ ਦੇ ਹੱਥ 'ਚ ਆ ਸਾਡਾ ਜਿਹੜਾ ਫੂਡ ਆ, ਉਹ ਕਿਸੇ ਹੋਰ ਦੇ ਕੰਟਰੋਲ 'ਚ ਆ ਉਹ, ਉਹਨੂੰ ਮੁਨਾਫਾ ਉਹਦੇ ਵਿੱਚੋਂ।
ਹੂੰ, ਸਹੀ ਗੱਲ ਹੈ।
ਉਹ ਡਾਕਟਰਾਂ ਨੂੰ ਦਵਾਈਆਂ ਵੀ ਉਹੀ ਵੇਚਦੇ ਆ, ਜ਼ਹਿਰਾਂ ਵੀ ਉਹੀ ਬਣਾਉਂਦੇ ਆ, ਬੀਜ ਵੀ ਸਾਰਾ ਕੁਛ, ਜਾਣੀ ਸਾਡੇ ਹੱਥ 'ਚ ਨਹੀਂ ਰਿਹਾ ਕੁਛ। ਜਾਣੀ ਇਹ ਵੱਡੀ ਚਿੰਤਾ ਵਾਲੀ ਗੱਲ ਆ। ਅਸੀਂ ਥੋੜ੍ਹਾ ਬਹੁਤਾ ਸੋਚਦੇ ਆ ਇਹਦੇ ਬਾਰੇ। ਫਿਰ ਇਹਨਾਂ ਲੋਕਾਂ ਨਾਲ ਜਿਹੜੇ ਕਰਦੇ ਆ ਖੇਤੀ, ਉਹ ਸਾਰਿਆਂ ਨਾਲ ਜੁੜੇ ਹੋਏ ਆ ਤੇ ਇਹ ਸਭ ਨੂੰ ਇਹਦੀ ਚਿੰਤਾ ਕਰਨ ਦੀ ਲੋੜ ਆ। ਮੇਰਾ ਕਹਿਣ ਦਾ ਮਤਲਬ ਵੀ ਇਹ ਕੋਈ ਨਾਰਮਲ ਜੀ ਗੱਲ ਨਹੀਂ ਹੈਗੀ ਜਿਹੜਾ ਸਾਨੂੰ ਲੱਗਦਾ ਵੀ ਇਹ ਕਿ ਨਾਰਮਲ ਹੈ, ਨਾਰਮਲ ਨਹੀਂ ਹੈ ਕੁਛ ਵੀ ਇਹ।
ਹੂੰ, ਸਹੀ ਗੱਲ ਹੈ।
ਉਮਰਾਂ ਦੇਖੋ ਘਟ ਗਈਆਂ। ਸਾਡੇ ਦਾਦਿਆਂ ਦੀ ਉਮਰ ਸੌ ਹੁੰਦੀ ਸੀ, ਸਾਡੇ ਬਾਪੂਆਂ ਦੀ ਅੱਸੀ ਹੋ ਗਈ, ਸਾਡੀ ਸੱਠ ਹੋ ਗਈ, ਤੇ ਹੁਣ ਗਾਂਹ ਤਾਂ ਕਹਿੰਦਿਆਂ ਨੂੰ ਵੀ ਡਰ ਲੱਗਦਾ, ਚਾਲੀ ਤੇ ਵੀਹ ਤੇ ਫਿਰ ਖਤਮ, ਇੱਥੇ ਰਹਿ ਜਾਣੇ ਮਹਿਲ ਮਨਾਰੇ।
ਹਾਂ, ਸਹੀ ਗੱਲ ਹੈ। ਜਿਹੜੇ ਹੁਣ ਛੋਟੀ ਉਮਰ 'ਚ ਬਿਮਾਰੀਆਂ ਲੱਗ ਗਈਆਂ, ਇਹਦਾ ਮਤਲਬ ਕਿਤੇ ਨਾ ਕਿਤੇ ਸਾਡਾ ਖਾਣ ਪੀਣ ਵੀ ਜ਼ਿੰਮੇਵਾਰ ਆ ਨਾ।
ਹੂੰ ਹੂੰ ਜੇ ਸਾਡੇ ਦਾਦਿਆਂ ਤੋਂ ਜੇ ਹੁਣ ਵੀਹ ਵੀਹ ਘਟੀ ਆ, ਤੇ ਗਾਂਹ ਤਾਂ ਹੁਣ ਇੰਨਾ ਫੂਡ ਦੇ ਵਿੱਚ ਗੜਬੜ ਹੋ ਗਈ ਕਿ ਪੱਚੀ ਪੱਚੀ ਘਟਣੀ ਆ ਗਾਂਹ।
ਸੋ ਹੂੰ,
ਸਹੀ ਗੱਲ ਹੈ।
ਸਹੀ ਗੱਲ ਹੈ।
ਹਰੇਕ ਜਨਰੇਸ਼ਨ ਦੀ ਉਮਰ ਚਲ ਵੀਹ ਵੀ ਮੰਨੀਏ, ਵੀਹ ਵੀ ਡਰ ਵਾਲੀ ਗੱਲ ਆ ਬਹੁਤ ਵੱਡੀ, ਵੀ ਫਿਰ ਕਿੰਨੇ ਸਾਲ ਰਹਿ ਗਏ ਇਹਦਾ ਮਤਲਬ।
ਹਾਂ ਹਾਂ, ਗੱਲ ਤਾਂ ਉਹੀ ਆ।
ਬਾਈ ਜੀ ਨੇ ਆਪਾਂ ਹੁਣ ਗੱਲ ਕੀਤੀ ਸ਼ੂਗਰ ਦੀ ਦੇ ਲਓ,
ਹੂੰ
ਹੂੰ,
ਤੇ ਬਾਈ ਨੇ ਵਧੀਆ ਦੱਸਿਆ ਸਾਨੂੰ ਵੀ ਕਿਵੇਂ ਸ਼ੂਗਰ ਨੂੰ ਕੰਟਰੋਲ ਕਿਵੇਂ ਕਰਨਾ ਤੇ ਵੀ ਪੈਰਾਂ ਖੋਲ ਜੁੱਤੀ ਖੋਲ ਕੇ ਤੁਰਨਾ ਚਾਹੀਦਾ
ਹੂੰ
ਹਾਂ, ਆਪਣੀ ਮਿੱਟੀ ਆ ਜਿਹੜੀ, ਇਹ ਬੜੀ ਪਾਵਰਫੁੱਲ ਆ।
ਆਪਾਂ ਨੂੰ।
ਆਪਣੇ ਬਜ਼ੁਰਗ ਇਹਨਾਂ ਦੇ ਨੰਗੇ ਪੈਰੀਂ ਕੰਮ ਕਰਦੇ ਸੀ, ਮਿੱਟੀ ਨਾਲ ਮਿੱਟੀ ਹੋ ਕੇ ਰਹਿੰਦੇ ਸੀਗੇ। ਆਮ ਕਿਹਾ ਮਿੱਟੀ ਨਾਲ ਮਿੱਟੀ ਹੋਣਾ, ਤਾਂ ਮਿੱਟੀ ਸਾਡਾ ਇਲਾਜ ਕਰ ਸਕਦੀ, ਕਿਉਂਕਿ ਉਹ ਜਿਹੜੀ ਕੁਦਰਤ ਹੈ, ਜਦੋਂ ਮਿੱਟੀ ਜਿਉਂਦੀ ਆ, ਸਾਡਾ ਸਰੀਰ ਵੀ ਆਪਣੀ ਰਿਪੇਅਰ ਖੁਦ ਕਰ ਸਕਦਾ ਅਤੇ ਮਿੱਟੀ ਵੀ ਆਪਣੀ ਰਿਪੇਅਰ ਖੁਦ ਕਰ ਸਕਦੀ ਆ।
ਹੂੰ
ਅਤੇ ਜਿਹੜੀ ਇਹ ਖੇਤੀ ਆ, ਇਹ ਸਾਡੇ ਲੋਕਾਂ ਲਈ ਆ, ਸਾਡੇ ਵਾਤਾਵਰਨ ਲਈ ਆ, ਪਰ ਇਸ ਖੇਤੀ ਵਿੱਚ ਕਿਸੇ ਕੰਪਨੀ ਨੂੰ ਜਾਂ ਕਿਸੇ ਸੰਸਥਾ ਨੂੰ ਜਾਂ ਉਹਨਾਂ ਨੂੰ ਮੁਨਾਫਾ ਨਹੀਂ ਹੋਣਾ ਜਿੰਨਾ ਵਾਤਾਵਰਨ ਔਰ ਲੋਕਾਂ ਦੀ ਸਿਹਤ ਲਈ ਆ। ਇਹ ਤੋਂ ਕੋਈ ਹੋਰ ਬੰਦਾ ਪੈਸੇ ਨਹੀਂ ਕਮਾ ਸਕਦਾ ਦੇਸੀ ਖੇਤੀ 'ਚੋਂ।
ਹੂੰ
ਸੋ ਇਹਦੀ ਖੇਤੀ ਆ ਜਿਹੜੀ ਦੇਸੀ, ਇਹ ਕਿਸਾਨਾਂ ਨੂੰ ਆਪਣੇ ਪਰਿਵਾਰ ਲਈ ਇਹ ਦੇਖਣਾ ਚਾਹੀਦਾ ਵੀ ਜਿਹਦੇ ਘਰ 'ਚ ਕੋਈ ਮਰੀਜ਼ ਨਹੀਂ ਹੈਗਾ ਉਹ ਦੱਬੀ ਜਾਓ, ਪਰ ਜੇ ਘਰ 'ਚ ਇੱਕ ਵੀ ਮਰੀਜ਼ ਆ ਤਾਂ ਸਾਨੂੰ ਆਪਣੇ ਪਰਿਵਾਰ ਲਈ ਥੋੜ੍ਹੀ ਖੇਤੀ ਤੋਂ ਕਨਾਲ ਅੱਧੀ ਕਨਾਲ ਤੋਂ ਜ਼ਰੂਰ ਸ਼ੁਰੂ ਕਰ ਲੈਣੀ ਚਾਹੀਦੀ ਆ।
ਆਪਦੀ ਰਸੋਈ ਲਈ ਤਾਂ ਘੱਟੋ ਘੱਟ।
ਹਾਂ, ਆਪਣੀ ਰਸੋਈ ਆ ਜਿਹੜੀ, ਉਹਦੇ ਵਿੱਚ ਸਾਡੇ ਕੋਲ ਘੱਟੋ ਘੱਟ ਆਪਾਂ ਸਵੇਰ ਤੋਂ ਦੇਖਦੇ ਹਾਂ ਵੀ ਕੀ ਕੁਛ ਖਾਧਾ, ਤਾਂ ਅਸੀਂ ਇਹ ਨਹੀਂ ਕਹਿ ਸਕਦੇ ਵੀ ਸਾਡਾ ਜਿਹੜਾ ਭੋਜਨ ਵਰਤਿਆ ਗਿਆ ਵੀ ਇਹਦੇ ਵਿੱਚ ਕਿਹੜੀ ਚੀਜ਼ ਜ਼ਹਿਰ ਮੁਕਤ ਸੀ।
ਹੂੰ
ਬਾਕੀ ਤਾਂ ਇਹ ਆ ਵੀ ਜੇਕਰ ਹੁਣ ਬਾਹਰੋਂ ਤੁਸੀਂ ਆਉਂਦੇ ਹੋ ਤਾਂ ਉਹ ਵਿੱਚ ਬਹੁਤ ਸਾਰੇ ਕਿਸਾਨ ਵੀਰ ਇਹ ਦੱਸਦੇ ਨੇ ਵੀ ਅਸੀਂ ਆਪਣੇ ਘਰ ਲਈ, ਪਰਿਵਾਰ ਲਈ ਸ਼ੁਰੂ ਕਰ ਰਹੇ ਹਾਂ, ਅਤੇ ਉਹਨਾਂ ਨੇ ਕਰ ਵੀ ਦਿੱਤਾ ਅਤੇ ਹੋ ਵੀ ਰਿਹਾ।
ਹੂੰ
ਪਰ ਜਿਹੜੇ ਉਰੇ ਰਹਿੰਦੇ ਨੇ, ਜਿਨ੍ਹਾਂ ਕੋਲ ਟਾਈਮ ਵੀ ਆ, ਉਹਨਾਂ ਨੂੰ ਹਾਲੇ ਇਹ ਚੀਜ਼ ਦੀ ਕਦਰ ਨਹੀਂ ਹੈਗੀ ਵੀ ਜਿਹੜਾ ਸਾਡਾ ਭੋਜਨ ਆ ਇਹਨੂੰ ਅਸੀਂ ਖੁਰਾਕੀ ਤੱਤਾਂ ਨਾਲ ਭਰਪੂਰ ਬਣਾਈਏ। ਅਤੇ ਇੱਕ ਗੱਲ ਹੋਰ ਹੈ ਵੀ ਜਿਹੜਾ ਪੁਰਾਣੇ ਆ ਸਬਜ਼ੀਆਂ, ਪੁਰਾਣਾ ਫਲ ਫਰੂਟ ਸੀ, ਉਹਦਾ ਸਵਾਦ ਬਹੁਤ ਜ਼ਿਆਦਾ ਸੀਗਾ। ਜੇ ਤੁਸੀਂ ਅੱਜ ਖਾਓਗੇ
ਹੂੰ
ਨਾ।
ਤਾਂ ਤੁਹਾਨੂੰ ਉਨਾ ਸਵਾਦ ਨਹੀਂ ਮਿਲਣਾ। ਹੁਣ ਗੱਲ ਆ ਜਾਂਦੀ ਹੈ ਵੀ ਕਿਉਂ ਨਹੀਂ ਸਵਾਦ, ਹੋ ਸਕਦਾ ਸਾਡੀ ਮਿੱਟੀ 'ਚ ਖੁਰਾਕੀ ਤੱਤ ਘੱਟ ਰਹੇ ਨੇ,
ਹੂੰ
ਹਾਂਜੀ, ਜਾਂ ਸਪਰੇਆਂ ਮਾਰਦੇ ਨੇ,
ਤਾਂ ਬੀਆਂ 'ਚ ਫਰਕ ਆ ਗਿਆ,
ਹੂੰ
ਜਾਂ ਸਪਰੇਆਂ ਮਾਰਦੇ ਨੇ।
ਜਿਹੜੇ ਹਾਂ ਉਹ ਚੀਜ਼ ਦਾ ਸਵਾਦ ਘੱਟ ਰਿਹਾ।
ਸੈੱਲ ਜਿਹੜੇ ਹੁਣ ਸੈੱਲ ਘਟਣ ਵਾਲੀ ਕਿੰਨੇ ਕੁ ਸਾਲਾਂ ਤੋਂ ਚੱਲੀ ਹੈ, ਪਹਿਲਾਂ ਕਿਹਦੇ ਸੈੱਲ ਘਟਦੇ ਹੁੰਦੇ ਸੀ?
ਪੁਰਾਣੇ ਟਾਈਮਾਂ 'ਚ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ।
ਹਾਂ, ਉਹ ਸੈੱਲ ਘਟਣੇ ਹੀ ਆ ਜਦੋਂ ਫਿਰ ਖਾਈ ਜਾਂਦੇ ਆ, ਹੈ ਕੁਛ ਨਹੀਂ, ਢਿੱਡ ਭਰ ਜਾਂਦਾ ਬਸ।
ਗੱਲ ਤਾਂ ਉਹੀ ਆ।
ਵੀ ਉਹ ਖੁਰਾਕੀ ਤੱਤ ਨਹੀਂ ਮਿਲਣੇ ਸਰੀਰ ਨੂੰ ਤੇ ਫਿਰ ਉਹ ਸੈੱਲ ਘਟ ਜਾਂਦੇ ਆ, ਇਹੋ ਜਿਹਾ ਕੁਛ ਜਾਣੀ ਸਰੀਰ ਦੇ ਨਾਲ ਧੱਕਾ ਹੋ ਰਿਹਾ, ਜਾਣੀ ਕਹਿਣ ਦਾ ਮਤਲਬ ਸਰੀਰ ਹੀ ਤਕੜਾ ਜਿਹੜਾ ਚੱਲੀ ਜਾਂਦਾ।
ਹਾਂਜੀ,
ਬਾਕੀ ਤਾਂ ਇਹ ਵੀ ਸਰੀਰ ਲੜਦਾ ਰਹਿੰਦਾ ਬਿਮਾਰੀ ਨਾਲ, ਅਖੀਰ 'ਤੇ ਜਾ ਕੇ ਹਥਿਆਰ ਸਿੱਟਦਾ ਜਦ ਬਿਮਾਰੀ ਨੱਬੇ ਪਰਸੈਂਟ ਟੱਪ ਗਈ।
ਹੂੰ
ਸਹੀ ਗੱਲ,
ਹੂੰ ਇੱਕ ਮਿੱਟੀ ਹੈ ਜਿਹੜੀ,
ਹੂੰ
ਮਿੱਟੀ ਆਪਣਾ ਮਾਂ ਕਹਿੰਦੇ ਆ ਨਾ ਮਿੱਟੀ ਨੂੰ, ਧਰਤੀ ਨੂੰ ਮਾਂ।
ਹੂੰ ਹੂੰ
ਮਾਂ ਵੀ ਕਈ ਵਾਰੀ ਕੋਈ ਗੱਲ ਹੋ ਜੇ ਨਾ ਵੀ ਉਹ ਗੁੱਸਾ ਨਹੀਂ ਛੱਡਦੀ ਮਨ ਦੇ ਵਿੱਚੋਂ।
ਹੂੰ
ਮਿੱਟੀ ਇਹੋ ਜਿਹੀ ਆ ਵੀ ਇਹਨੂੰ ਜ਼ਹਿਰ ਦਿੱਤੀ ਆਪਾਂ ਤੇ ਪੰਜਾਂ ਸਾਲਾਂ 'ਚ ਭੁੱਲ ਜਾਂਦੀ ਹੈ।
ਹੂੰ ਹਾਂ ਬਾ ਹਾਂ, ਤਿੰਨ ਤੋਂ ਪੰਜ ਸਾਲ 'ਚ ਦੁਬਾਰਾ ਸਹੀ ਰਿਪੇਅਰ ਹੋ ਜਾਂਦੀ ਹੈ ਮਿੱਟੀ ਦੀ ਆਪਣੀ ਆਪ।
ਹੈ ਪੰਜਾਂ ਕੁ ਸਾਲਾਂ 'ਚ ਭੁੱਲ ਜਾਂਦੀ ਹੈ ਵੀ ਮੈਨੂੰ ਜ਼ਹਿਰ ਦਿੱਤੀ ਸੀ ਇਹਨੇ। ਹੂੰ ਹੂੰ
ਜਿੰਨਾ ਮਿੱਟੀ ਰਿਪੇਅਰ ਕਰਦੀ ਆ, ਜਿੰਨਾ ਜ਼ਹਿਰ ਵਰਤਿਆ ਜਾਂਦਾ, ਜੇ ਕਿਤੇ ਉਹ ਰਿਪੇਅਰ ਨਾ ਕਰਦੀ ਹੁੰਦੀ ਤਾਂ ਲੋਕਾਂ ਦੂਏ ਦਿਨ ਬਿਮਾਰ ਹੋ ਜਾਣਾ ਸੀ। ਉਹ ਫੇਰ ਵੀ ਆਪਣੇ ਆਪ 'ਚ ਜਜ਼ਬ ਕਰਦੀ ਆ, ਉਹ ਜਿਹੜੀ ਚੀਜ਼ ਬੀਜੀ ਉਹ ਘੱਟ ਕਰਨ ਦੀ ਤਾਕਤ ਰੱਖਦੀ ਆ, ਪਰ ਉਹਦੀ ਵੀ ਲਿਮਟ ਆ ਵੀ ਇੰਨਾ ਚਿਰ ਤੱਕ ਝੱਲ ਸਕਦੀ ਆ, ਨਹੀਂ ਤਾਂ ਫਿਰ ਮਿੱਟੀ ਨੂੰ ਵੀ ਕਈ ਵਾਰੀ ਇੰਨੀ ਜ਼ਹਿਰੀਲੀ ਹੋ ਜਾਂਦੀ ਆ ਵੀ ਪੈਰਾਂ 'ਤੇ ਵੀ ਖਾਜ ਹੋਣ ਲੱਗ ਜਾਂਦੀ ਆ।
ਹੂੰ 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 ਇੱਕ ਮਿੱਟੀ ਨਾਲ ਮਿੱਟੀ ਹੋਣਾ ਨਾ, ਜਿਵੇਂ ਕੋਈ ਮਿਹਣਾ ਜਿਹਾ ਨਹੀਂ ਬਣ ਗਿਆ ਸੀ ਕਈ ਸਾਲ ਪਹਿਲਾਂ ਜਦੋਂ ਲੋਕ ਪੜ੍ਹਨ ਲੱਗੇ ਆ,
ਸਹੀ ਗੱਲ,
ਹੂੰ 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 ਹੂੰ।
ਨੌਕਰੀਆਂ ਕਰਨ ਲੱਗੇ ਆ, ਉਹ ਮਿੱਟੀ ਨਾਲ ਮਿੱਟੀ ਹੋਈ ਜਾਂਦੇ ਆ, ਮਿੱਟੀ ਨਾਲ ਮਿੱਟੀ, ਜਿਵੇਂ ਕੋਈ ਮਿਹਣੇ ਜਿਹੀ ਵਾਲੀ ਗੱਲ ਨਹੀਂ ਹੁੰਦੀ ਕੋਈ ਵੀ ਇਹ ਕੋਈ ਗਲਤ ਗੱਲ ਆ ਨਾ,
ਸਹੀ ਗੱਲ।
ਇੱਕ
ਜਦੋਂ ਕਿ ਇਹਦੇ 'ਚ ਸਕੂਨ ਆ ਮਿੱਟੀ ਨਾਲ ਮਿੱਟੀ ਹੋਣ 'ਚ।
ਹੂੰ।
ਹਾਂ, ਇੱਕ ਹੋਰ ਆ ਵੀ ਆਹ ਮਿੱਟੀ ਦੇ ਵਿੱਚ ਤਾਂ ਇੱਕ ਵਾਤਾਵਰਨ ਵਧੀਆ, ਹਵਾ ਵਧੀਆ, ਪਰ ਜਿਹੜੀ ਸਾਡੀ ਨਵੀਂ ਪੀੜ੍ਹੀ ਆ ਉਹ ਜਾਂ ਤਾਂ ਵਿਦੇਸ਼ ਜਾਣਾ ਚਾਹੁੰਦੀ ਜਾਂ ਵਧੀਆ ਨੌਕਰੀ ਚਾਹੁੰਦੀ ਹੈ।
ਹੂੰ ਹੂੰ
ਹੁਣ ਅੱਜ ਤੱਕ ਤੁਸੀਂ ਆਪਾਂ ਨੂੰ ਇਹ ਲੱਗਦਾ ਵੀ ਖੇਤੀ ਕਰਨ ਵਾਲੇ ਦੀ ਕੋਈ ਉਹ ਗੱਲਬਾਤ ਜੀ ਨਹੀਂ ਹੈਗੀ ਵੀ ਇਹ ਵਧੀਆ ਕੰਮ ਰਹਿ ਗਿਆ।
ਹਾਂ, ਜਿਵੇਂ ਆਪਣਾ ਬੱਚੇ ਪੈਦਾ ਕਰਨ ਨੂੰ ਨਹੀਂ, ਜਿਹੜੀ ਕੋਈ ਹਾਊਸ ਵਾਈਫ ਆ ਉਹ ਸ਼ਰਮ ਜੀ ਮੰਨ ਕੇ ਦੱਸਦੀ ਆ।
ਹੂੰ
ਉਹ ਕਹਿੰਦੇ ਹੁੰਦੇ ਆ ਜਨਾਨੀਆਂ ਜਵਾਕ ਜੰਮਣ ਨੂੰ ਆ, ਤੇ ਫਿਰ ਉਹਦਾ ਰੀਪਰੋਡਕਸ਼ਨ ਕਰਦੀ ਆ, ਹਰ ਕੁਦਰਤ ਕਰਦੀ ਆ, ਹਨਾ।
ਹੂੰ ਹੂੰ ਹੂੰ
ਤੁਹਾਨੂੰ ਕੋਈ ਟਾਹਣੀ ਵੱਢ ਦਿਓ, ਉਹ ਦਰਖਤ ਨੂੰ ਵਕਤ ਪੈ ਜਾਂਦਾ ਵੀ ਮੇਰੀ ਕਿਤੇ ਹੋਂਦ ਤਾਂ ਨਹੀਂ ਖਤਮ ਹੋਣ ਲੱਗੀ, ਤੇ ਉਹ ਹੋਰ ਟਾਹਣੀਆਂ ਫੁੱਟਦੀਆਂ।
ਸਹੀ ਗੱਲ ਆ। ਹਾਂ, ਉਹ ਆਪਣਾ ਉਤਪਾਦਨ ਵਧਾਉਂਦਾ।
ਤੇ ਜਿਹੜਾ ਮਨੁੱਖ ਆ, ਸਿਰਫ ਪੰਛੀ ਵੀ ਦੇਖ ਲਓ ਕੀ ਕੀ ਪਾਪੜ ਵੇਲਦੇ ਆ ਵੀ ਰੀਪਰੋਡਕਸ਼ਨ ਲਈ ਬੱਚੇ ਹੋਣ।
ਹੂੰ
ਤੇ ਅਸੀਂ ਹੁਣ ਇੱਕ ਇੱਕ ਹੋ ਗਏ ਸਾਰਿਆਂ ਦੇ ਨਾ।
ਹੂੰ
ਇੱਕ ਇੱਕ ਹੋ ਗਏ ਹੁਣ, ਪਹਿਲਾਂ ਹਾਂ ਦੋ ਤੋਂ ਹੁਣ ਇੱਕ ਇੱਕ ਹੋ ਗਏ।
ਹਾਂ, ਇੱਕ ਇੱਕ ਹੋ ਗਏ ਨਾ। ਹਾਂ, ਇੱਕ ਇੱਕ ਹੋ ਗਏ, ਜਿਵੇਂ ਕੋਈ ਇਹ ਕੋਈ ਵਾਧੂ ਜੀ ਗੱਲ ਆ ਨਾ, ਆਏ ਆਏ ਜੇ ਲੋਕਾਂ ਨੇ ਬਣਾ ਲਿਆ।
ਹੂੰ।
ਤੇ ਇੱਕ ਹੋਰ ਦੇਖੋ ਵੀ ਡਰ ਨਹੀਂ ਕਿਸੇ ਨੂੰ ਲੱਗ ਰਿਹਾ, ਇੱਕ ਇੱਕ ਜਵਾਕ ਆ, ਡਰ ਨਹੀਂ ਲੱਗ ਰਿਹਾ ਕਿਸੇ ਨੂੰ।
ਸਹੀ ਗੱਲ ਆ।
ਇਹ ਬੜੀ ਹੈਰਾਨੀ ਦੀ ਗੱਲ ਆ,
ਗੱਲ ਤਾਂ ਉਹੀ ਹੈ।
ਹੈਨਾ।
ਠੀਕ ਹੈ ਬਈ, thank you sir.
ਠੀਕ ਆ ਜੀ, ਬਹੁਤ ਧੰਨਵਾਦ ਜੀ।
Thank you.